ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਿਹੜਾ ਪਿੱਛੇ ਤੁਸੀਂ ਦੇਖਿਆ ਉਹ ਵੀਡੀਓ ਦੇ ਵਿੱਚ ਬਾਹਰ ਕੱਢ ਕੇ ਲੈ ਕੇ ਆਇਆ ਇਹਨੂੰ ਚਲਾਣਾ ਥੋੜਾ ਜਿਹਾ ਤੇ ਟੈਸਟਿੰਗ ਲਈ ਲੈ ਕੇ ਆਇਆ ਵੀ ਦੇਖਦੇ ਆ ਕੋਈ ਚੀਜ਼ ਤਾਂ ਨਹੀਂ ਖਰਾਬ ਹੋਈ। ਤੇ ਓਕੇ ਆ ਸਭ ਕੁਝ, ਫਿਲਹਾਲ ਤਾਂ ਸਾਰਾ ਕੁਝ ਓਕੇ ਆ ਤੇ ਐਨ ਵਧੀਆ ਚੱਲਦਾ। ਸਟੀਅਰਿੰਗ ਸਟੂਰਿੰਗ ਸਾਰਾ ਕੁਝ ਐਨ ਵਧੀਆ। ਗੇਅਰ ਵਿੱਚ ਆਇਲ ਪਾ ਲਿਆ ਆਪਾਂ, ਐਨ ਵਧੀਆ ਚੱਲਦਾ ਹੁਣ ਤਾਂ। ਦੇਖੋ, ਐਨ ਵਧੀਆ ਸਪੀਡ ਤੇ ਚੱਲਦਾ। ਉੱਚਾ ਉੱਠ ਖੜਿਆ ਐਨ। ਤੇ ਜਾ ਕੇ ਸ਼ੋਅ ਵੀ ਫਿੱਟ ਕਰਦੇ ਆਂ, ਐਨ ਵਧੀਆ ਤਰੀਕੇ ਨਾਲ ਜਾ ਕੇ ਸ਼ੋਅ ਫਿੱਟ ਕਰਦੇ ਆਂ।
ਲੋ ਜੀ, ਸ਼ੋਅ ਆਪਾਂ ਨੇ ਰੱਖਤੀ ਉੱਪਰ। ਹੁਣ ਇਹਨੂੰ ਪਹਿਲਾਂ ਸਿੱਧੀ ਜਿਹੀ ਕਰਕੇ ਕਸਾਂਗੇ ਇਹਨੂੰ ਥੋੜ੍ਹਾ ਜਿਹਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਥੋੜ੍ਹੀ ਜਿਹੀ ਲੈਵਲ 'ਚ ਨਹੀਂ ਹੈਗੀ, ਉੱਚਾ ਜਿਹਾ ਲੱਗਦਾ ਮੂਹਰੋਂ ਟਰੈਕਟਰ। ਇਹਨੂੰ ਨੀਵੀਂ ਕਰਾਂਗੇ ਥੋੜ੍ਹੀ ਜਿਹੀ, ਫੇਰ ਲਾਵਾਂਗੇ ਇਹਨੂੰ ਕਰਕੇ। ਉਰੋਂ ਆਪਾਂ ਨੂੰ ਵੱਢਣੀ ਪਊ ਦੋਨਾਂ ਪਾਸਿਓਂ। ਆਪਾਂ ਜੀ ਦੇਖੋ, ਆਹ ਸ਼ੋਅ ਕਰ ਰਹੇ ਹਾਂ ਛੋਟੀ ਇਹਦੀ ਥੋੜ੍ਹੀ ਥੋੜ੍ਹੀ ਫਰੰਟ ਤੋਂ। ਇਹਦੀ ਨੀਵੀਂ ਨਹੀਂ ਕਰਨੀ ਸ਼ੋਅ, ਸੈਟਿੰਗ ਨਹੀਂ ਬੈਠ ਰਹੀ ਸੀ। ਹੁਣ ਆਪਾਂ ਇਹਨੂੰ ਕਰਦੇ ਹਾਂ ਥੋੜ੍ਹੀ ਥੋੜ੍ਹੀ ਨੀਵੀਂ ਵੱਢ ਕੇ, ਤੇ ਉਹ ਤੋਂ ਬਾਅਦ ਸੈਟਿੰਗ ਜਿਹੀ ਬਿਠਾਉਣੇ ਆ ਇਹਦੀ, ਕਰਦੇ ਆ ਇਹਨੂੰ ਸੈੱਟ ਜਿਹਾ ਹੁੰਦਾ ਕਿਵੇਂ ਕਰਕੇ। ਤੇ ਬਾਅਦ ਚੋਂ ਆਹ ਜਾਲੀ ਜਿਹੀ ਤਾਂ ਆਪਾਂ ਬਾਅਦ ਚੋਂ ਕਟਿੰਗ ਕਰਕੇ ਲਾਣੇ ਆ। ਉੱਧਰ ਆਪਣੀ ਦੁਕਾਨ ਦੇ ਵਿੱਚ ਪਈ ਆ ਜਾਲੀ, ਉਹ ਵਾਲੀ ਲਾਵਾਂਗੇ। ਦਿਖਾਉਣਾ ਤੁਹਾਨੂੰ ਆ ਕੱਟ ਫਿੱਟ ਕਰਕੇ। ਦੇਖੋ ਤਾਂ ਕਿਵੇਂ ਲੱਗਦਾ, ਦੋ ਦੋ ਟਾਇਰ ਜੋੜ ਕੇ ਪਾਏ ਨੇ। ਇਹ ਵੈਸੇ ਨਾਲ ਖੜਾਏ ਹੋਏ ਨੇ। ਕਿਵੇਂ ਲੱਗਦੇ ਨੇ? ਪਾ ਦਈਏ ਐਵੇਂ ਹੀ ਟਾਇਰ ਆਪਾਂ ਜੋੜ ਕੇ ਦੋ। ਲੁੱਕ ਦੇਖੋ ਟਰੈਕਟਰ ਦੀ ਦੋ ਟਾਇਰਾਂ 'ਚ। ਲੋ ਜੀ, ਪੈਰਦਾਨ ਦਾ ਕੰਮ ਸਟਾਰਟ ਹੋ ਗਿਆ। ਸ਼ੋਅ ਆਪਾਂ ਕੱਸਤੀ, ਬਸ ਨਟ ਕੱਸਣੇ ਰਹਿੰਦੇ ਆ, ਪਿੱਛੇ ਵਾਲਾ ਟਾਪਾ ਰਹਿ ਗਿਆ। ਉਰੇ ਆਪਾਂ ਗਲੀਆਂ ਮਾਰ ਕੇ ਕੱਸਣੀ ਆ। ਬਾਕੀ ਆਪਾਂ ਹੁਣ ਲੱਗੇ ਹੋਏ ਆ ਇਹਦੇ ਸਪੋਰਟਾਂ ਪਾਉਣ ਐਂਗਲਾਂ ਦੀਆਂ, ਜਿਹੜੀਆਂ ਆਪਾਂ ਜਿਹਦੇ ਉੱਤੇ ਆਪਾਂ ਚੱਦਰ ਟਿਕਾਉਣੀ ਆ, ਉਹ ਲੱਗੇ ਹੋਏ ਆ। ਟੈਂਕੀ ਜਾਊਗੀ ਪਿੱਛੇ। ਟਰੈਕਟਰ ਹੁਣ ਆਪਣਾ ਪੂਰਾ ਰੈਡੀ ਆ, ਬਸ ਆਹ ਰਹਿ ਗਿਆ ਇਕੱਲਾ। ਇਹ ਤੋਂ ਬਾਅਦ ਪੂਰਾ ਰੈਡੀ ਆ ਸਾਰਾ। ਫਿਰ ਇਹਦਾ ਜਿਹੜੀ ਚਾਸੀ ਚੂਸੀ ਰੰਗ ਕਰਾਵਾਂਗੇ ਇਕੱਲੀ। ਲੁੱਕ ਚੈੱਕ ਕਰੋ ਹੁਣ। ਬਸ you pipe ਦਾ ਕੰਮ ਕਰਾਂਗੇ ਇਹ ਤੋਂ ਬਾਅਦ। ਪਿੱਛੇ ਵਾਲੀ ਸਾਈਡ ਹੁਣ ਆਪਾਂ ਇਹਦੇ ਹੁੱਕ ਵੀ ਲਾਉਣੇ ਆ, ਹੁੱਕ ਲਾਉਣੇ ਆ ਇਹਦੇ ਪਿਛਲੀ ਸਾਈਡ, ਥੋੜ੍ਹੀ ਸ਼ੋਅ ਵਧੀਆ ਜਿਹੀ ਲੱਗਣ ਲੱਗ ਜੂ। ਇੱਥੇ ਹੁੱਕ ਫਿੱਟ ਕਰਦੇ ਆ ਇਹਦੇ। ਲੋ ਜੀ, ਸ਼ੋਅ ਕੱਸਤੀ ਆ, ਟਾਪਾ ਵੀ ਕੱਸਤਾ ਆਪਾਂ ਨੇ ਇਹਦਾ, ਤੇ ਸ਼ੋਅ ਦੇ ਵੀ ਆਪਾਂ ਨਟ ਕੱਸਤੇ ਸਾਰੇ, ਤੇ ਬਸ ਆਹ ਨਟ ਰਹਿ ਗਏ ਉਰੇ। ਤੇ ਪਲੇਟਫਾਰਮ ਦਾ ਦੇਖੋ, ਆਹ ਆਪਾਂ ਪੱਤੀਆਂ ਲਾਈਆਂ, ਇਹ ਤੋਂ ਬਾਅਦ ਆਪਾਂ ਦੂਈਆਂ ਲਾਉਣੇ ਆ। ਉਰੇ ਲਾਵਾਂਗੇ ਇੱਕ ਇੱਕ ਪੌੜੀ ਨੀਚੋਂ। ਇੱਧਰਲੀ ਸਾਈਡ ਲਾਉਣੇ ਆ ਪੌੜੀ। ਪੌੜੀ ਆਪਣੇ ਕੋਲ ਪੱਤੀ ਪਈ ਆ, ਤੇ ਪੌੜੀ, ਇੱਕ ਪੌੜੀ ਇੱਧਰ, ਇੱਕ ਪੌੜੀ ਉੱਧਰ, ਇੱਕ ਇੱਕ ਪੌੜੀ ਲਾਵਾਂਗੇ ਆਪਾਂ। ਲਾਵਾਂਗੇ ਉਰੋਂ ਕੁ, ਇੱਥੋਂ ਟੇਢੀ, ਉਰੋਂ ਸਟੈਪ। ਆ ਦੇਖੋ, ਉਰੋਂ ਸਟੈਪ ਚੜ੍ਹਨ ਨੂੰ, ਇੱਕ ਪੌੜੀ ਇੱਧਰ, ਇੱਕ ਪੌੜੀ ਉੱਧਰ ਚੜ੍ਹਨ ਨੂੰ, ਦੋਨਾਂ ਸਾਈਡ। ਸੀਟ ਆਪਾਂ ਕਰਨੀ ਆ ਥੋੜ੍ਹੀ ਜਿਹੀ ਅੱਗੇ, ਸੀਟ ਤਾਂ ਅੱਗੇ ਕਰਨੀ ਆ ਕਿਉਂਕਿ ਜਿਹੜਾ ਆਪਣਾ ਸਟੀਅਰਿੰਗ ਆ ਬਹੁਤ ਅੱਗੇ ਚਲਿਆ ਗਿਆ, ਕੰਫਰਟੇਬਲ ਜਿਹਾ ਬੈਠਿਆ ਨਹੀਂ ਜਾਂਦਾ ਇਹਦੇ ਤੇ। ਕੰਫਰਟੇਬਲ ਜਿਹਾ ਹੋ ਕੇ ਬੈਠਿਆ ਨਹੀਂ ਜਾਂਦਾ, ਨਾ ਕਲੱਚ ਸਹੀ ਦੱਬਿਆ ਜਾਂਦਾ, ਨਾ ਬ੍ਰੇਕ ਲੱਗਦੇ ਆ। ਤਾਂ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਅੱਗੇ ਕਰਾਂਗੇ। ਨਾਲੇ ਆਪਣਾ ਜਿਹੜੀ ਸੈਟਿੰਗ ਆ you pipe ਦੀ, ਉਹ ਵਧੀਆ ਇੱਥੋਂ ਜਿਹੜੀ ਜਾਊਗੀ ਐਨ ਸਿੱਧੀ ਵਧੀਆ, ਐਨ ਮੱਡ ਗਾਰਡ ਜਿਹੜੇ ਸੋਹਣੇ ਲੱਗਣਗੇ, ਅੰਦਰ ਨੂੰ ਵੂਫਰ ਸਿਸਟਮ ਹੋਊਗਾ। ਤੇ ਹੁੱਕ ਦਾ ਵੀ ਕੰਮ ਆਪਾਂ ਇਹਦਾ ਇੱਕ ਅੱਧੇ ਦਿਨ ਚ ਕਰਾਂਗੇ, ਹੁੱਕ ਲੱਗੂਗੀ ਪਿੱਛੇ। ਬਾਕੀ ਤੁਸੀਂ ਦੇਖਿਆ ਹੀ ਆ, ਸ਼ੋਅ ਆਪਾਂ ਫਿੱਟ ਕਰਤੀ। ਰੇਸ ਵੱਢਾਂਗੇ ਆਪਾਂ, ਆਹੀ ਰੇਸ ਲਾਵਾਂਗੇ। ਇਹ ਰੇਸ ਨਾ ਆਪਾਂ ਇੱਥੋਂ ਇੱਧਰੋਂ ਕੁ ਐਂ ਕਰਕੇ ਉਰੇ ਫਿੱਟ ਕਰਾਂਗੇ ਕਿਸੇ ਹਿਸਾਬ 'ਚ, ਕਿਉਂਕਿ ਉਰੇ ਕੰਫਰਟੇਬਲ ਜਿਹੀ ਬਣਦੀ ਆ ਰੇਸ ਦੇਣੀ ਵਧੀਆ ਇੱਥੇ। ਕਿਉਂਕਿ ਆਪਾਂ ਜੇ ਕੋਈ ਥੋੜ੍ਹਾ ਜਿਹਾ ਹੈਵੀ ਬੰਦਾ ਚਲਾਉਂਦਾ, ਉਹਦੇ ਲਈ ਆਪਾਂ ਸੀਟ ਦੀ ਐਡਜਸਟ ਜਿਹੀ ਰੱਖਾਂਗੇ, ਪਿੱਛੇ ਜਾਇਆ ਕਰੂ ਸੀਟ, ਉਹ ਵੀ ਰੱਖਾਂਗੇ। ਇਹ ਆਪਣਾ ਉਰੋਂ ਜਿਹੜੀ ਆ ਰੇਸ ਇੱਥੋਂ ਦੱਬੀ ਜਾਇਆ ਕਰੂਗੀ। ਬ੍ਰੇਕ ਵਧੀਆ ਐਨ ਲੱਗਣਗੇ ਆ। ਇੱਕ ਆਪਾਂ ਫਿਰ ਬ੍ਰੇਕ ਚੱਕ ਦਾਂਗੇ, ਇੱਕ ਚੱਕ ਦਿੰਨੇ ਆ ਦੇਖ ਕੇ, ਇੱਕ ਹੀ ਰੱਖ ਲਾਂਗੇ। ਇਹ ਪੱਤੀ ਬੜੀ ਕਰਕੇ ਲਾ ਲਾਂਗੇ ਇੱਕੋ ਹੀ ਪੱਤੀ, ਇੱਕ ਚੱਕ ਦਾਂਗੇ ਆਪਾਂ। ਫਿਰ ਉਰੇ ਰੇਸ ਆ ਜਿਹੜੀ ਐਨ ਵਧੀਆ ਦਿੱਤੀ ਜਾਇਆ ਕਰੂ, ਰੇਸ ਬ੍ਰੇਕ ਲਵੀ ਹੋ ਜਾਣਗੇ। ਰੇਸ ਦਿੱਤੀ ਇੱਧਰ ਬ੍ਰੇਕ, ਇੱਧਰ ਰੇਸ ਦਿੱਤੀ ਇੱਧਰ ਬ੍ਰੇਕ। ਇੱਕ ਪੱਤੀ ਕੱਟ ਲਈ, ਇੱਕ ਉਰੇ ਹੋਰ ਲੱਗੂਗੀ। ਫਿਰ ਉਹਦੇ ਉੱਤੇ ਆਪਾਂ ਫਲੈਟ ਜਿਵੇਂ ਵੀ ਸਿੱਧੇ ਹੀ ਉੱਪਰ ਵੈਲਡ ਕਰ ਦਾਂਗੇ ਸਾਰੇ ਦੇਖ ਕੇ। ਨੀਚੇ ਦੀ ਇੱਕੋ ਇੱਥੇ ਹੋਰ ਲੱਗੂਗੀ। ਗੇਅਰ ਦਾ ਵੀ ਆਪਾਂ ਦੇਖਦੇ ਹਾਂ, ਕਰਦੇ ਹਾਂ ਗੇਅਰ ਨੂੰ ਨਾ ਆਪਾਂ ਉਧਰ ਇਹਨੂੰ ਹੱਥ ਤੇ ਸਾਈਡ ਗੇਅਰ ਬਣਾਉਣੇ ਆ ਇਹਨੂੰ। ਇਹਦੇ ਬੈਂਡ ਬੁੰਡ ਜਿਹਾ ਪਵਾ ਕੇ ਨਾ, ਦੇਖੋ ਇੱਧਰੋਂ ਇੱਧਰ ਨੂੰ, ਇੱਥੋਂ ਆਏ ਜੇ, ਉਰੋਂ ਆਏ, ਇੱਧਰੋਂ ਟੇਢਾ ਜਿਹਾ ਆਏ, ਸਾਈਡ ਗੇਅਰ ਬਣਾਉਣਾ ਇਹਨੂੰ। ਆ ਦੇਖੋ, ਇੱਥੋਂ ਇੱਧਰ ਨੂੰ, ਫਿਰ ਇੱਧਰ ਨੂੰ ਆਏ ਉੱਪਰ ਜਿਹੇ ਨੂੰ ਨਾ ਸਾਈਡ ਗੇਅਰ ਬਣਾਉਣਾ ਇਹਨੂੰ। ਆਪਾਂ ਟਾਪੇ ਟੁੱਪੇ ਫਿੱਟ ਕਰਤੇ, ਸੀਟ ਵੀ ਥੋੜ੍ਹੀ ਫਿਰ ਅੱਗੇ ਲੈ ਕੇ ਆਵਾਂਗੇ, ਕਿਉਂਕਿ ਮੇਨ ਆਪਾਂ ਨੂੰ ਮਸਲਾ ਗੇਅਰ ਦਾ। ਗੇਅਰ ਆਪਣਾ ਜਦੋਂ ਸਾਈਡ ਤੇ ਹੋ ਗਿਆ, ਫਿਰ ਆਪਾਂ ਨੂੰ ਸੀਟ ਅੱਗੇ ਪਿੱਛੇ ਦਾ ਕੋਈ ਟੈਨਸ਼ਨ ਨਹੀਂ ਹੈਗੀ। ਫਿਰ ਆਪਾਂ ਨੂੰ ਸਿਰਫ ਔਰ ਸਿਰਫ ਜਿਹੜਾ ਮਸਲਾ ਏ ਉਹ ਆਪਾਂ ਨੂੰ ਸੀਟ ਦਾ ਸੀਗਾ, ਸੀਟ ਦੇ ਵਿਚਾਲੇ ਸੀਗਾ ਵੀ ਗੇਅਰ ਨਹੀਂ ਪੈਣਾ, ਜਿਵੇਂ ਅੱਗੇ ਪਿੱਛੇ ਜਾ ਕੇ ਨਾ ਸੀਟ ਨਾਲ ਲੱਗ ਜਾਂਦਾ ਸੀਗਾ। ਜਦੋਂ ਸਾਈਡ ਗੇਅਰ ਹੋ ਗਿਆ, ਕਿੱਥੇ ਮਰਜ਼ੀ ਜਾ ਕੇ ਗੇਅਰ ਪਈ ਜਾਵੇ, ਫਿਰ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ ਇਹਦਾ। ਇਹ ਸਾਈਡਾਂ ਤੇ ਆਪਾਂ ਉਰੋਂ ਚੜਾਵਾਂਗੇ ਇੱਕ ਇੱਕ ਪੌੜੀ ਦੋਨਾਂ ਸਾਈਡ ਹੀ।
ਲਓ ਜੀ, ਪੈਰਦਾਨ ਦੀਆਂ ਆਪਾਂ ਪੱਤੀਆਂ ਸਾਰੀਆਂ ਲਾਤੀਆਂ, ਉਧਰ ਵੀ ਲੱਗ ਗਈਆਂ, ਇੱਧਰ ਵੀ। ਤੇ ਰਹਿ ਹੁਣ ਗਿਆ ਬਸ ਪੌੜੀ ਤੇ ਉੱਪਰ ਇਹਦੇ ਲਾਉਣ ਨੂੰ ਪੱਤੀ, ਦੋ ਹੀ ਚੀਜ਼ਾਂ ਰਹਿ ਗਈਆਂ। ਚੈੱਕ ਕਰੋ, ਲੁੱਕ ਚੈੱਕ ਕਰੋ, ਉੱਪਰ ਚੜ੍ਹ ਕੇ ਦਿਖਾਉਣਾ ਤੁਹਾਨੂੰ, ਚੈੱਕ ਕਰੋ। ਦੇਖੋ ਤਾਂ ਫਿਰ ਪਲੇਟਫਾਰਮ ਓਕੇ ਚੀਜ਼ ਬਣਾ ਦੇਣੀ ਆ ਪੂਰੀ ਦੋਨਾਂ ਸਾਈਡ ਤੋਂ। ਗੇਅਰ ਗੂਰ ਦਾ ਵੀ ਅੱਗੇ ਤੁਹਾਨੂੰ ਇਹਨੂੰ ਹੁਣ ਇੱਕ ਵਾਰ ਫਾਈਨਲ ਕਰਕੇ ਸਾਰਾ A to Z ਫੇਰ ਇਹਨੂੰ ਕੱਢਾਂਗੇ। ਹੁਣ ਦੇਖ ਹੀ ਸਕਦੇ ਹੋ ਤੁਸੀਂ ਲੁੱਕ ਹੁਣ ਇਹਦੀ ਐਨ ਟਰੈਕਟਰ ਦੇ ਉੱਪਰੋਂ। ਟਾਇਰ ਬਹੁਤ ਸੋਹਣੇ ਲੱਗਦੇ ਆ ਹੁਣ ਫਰੰਟ ਵਾਲੇ। ਇਹੀ ਟਾਇਰਾਂ ਦੀ ਜੋੜੀ ਆਪਣੇ ਲਵੇ ਇੱਕ ਹੋਰ ਪਈ ਆ, ਉਹਦੀ ਆਪਾਂ ਬਣਾਵਾਂਗੇ ਹੁਣ ਟਰਾਲੀ ਇਹਦੇ ਪਿੱਛੇ ਵਧੀਆ ਵਾਲੀ, ਐਨ ਜਿਵੇਂ ਕੋਈ ਸਮਾਨ ਸਮੂਨ ਲੈ ਕੇ ਜਾਣਾ, ਇੱਧਰ ਉੱਧਰ ਕਰਨਾ, ਉਹ ਵਾਲੀ ਆਪਾਂ ਇਹਦੇ ਟਰਾਲੀ ਬਣਾਵਾਂਗੇ। ਬਾਕੀ ਤੁਸੀਂ ਪਲੇਟਫਾਰਮ ਦਾ ਦੇਖ ਲਓ ਉੱਪਰੋਂ, ਐਨ ਸੋਹਣਾ ਲੱਗਦਾ, ਐਨ ਜਿਵੇਂ ਵੱਡੇ ਟਰੈਕਟਰਾਂ ਦਾ ਹੁੰਦਾ ਨਾ, ਉਵੇਂ ਹੀ ਆਪਾਂ ਨੇ ਦੋਨਾਂ ਸਾਈਡ ਇਹ ਲਾਇਆ, ਪੂਰਾ ਮਜ਼ਬੂਤ। ਤੇ ਇੱਧਰਲੀ ਸਾਈਡ ਹੁਣ ਆਪਾਂ ਲਾਵਾਂਗੇ ਉਰੇ ਪੌੜੀ, ਇੱਕ ਇੱਧਰਲੀ ਸਾਈਡ ਤੇ ਦੂਜੀ ਆਪਾਂ ਲਾਵਾਂਗੇ ਇੱਧਰਲੀ ਸਾਈਡ। ਦੋ ਹੋ ਗਈਆਂ ਪੌੜੀਆਂ। ਰੇਸ ਆ ਜੂਗੀ ਉਰੇ ਇਹਦੀ, ਇਹ ਤਾਂ ਇੱਥੇ ਆ ਜਾਣਾ ਨੇ ਬ੍ਰੇਕ, ਤਾਂ ਹੁਣ ਇਹਦੇ ਬ੍ਰੇਕ ਆ ਜਾਣੇ ਨੇ ਉਰੇ ਤੇ ਰੇਸ ਆ ਜਾਣੀ ਆ ਉਰੇ। ਤੇ ਬਾਕੀ ਕੰਪਲੀਟ ਆ ਫਿਰ ਸਾਰਾ। ਫਿਰ ਗੇਅਰ ਆਪਾਂ ਕੱਢ ਦੇਣਾ ਇੱਧਰੋਂ ਸਾਈਡ ਤੇ ਨੂੰ, ਹੈਂਡਲ ਰਹੂਗਾ ਉਰੇ ਹੀ, ਕਿਉਂਕਿ ਆਪਾਂ ਜਗ੍ਹਾ ਵਧਾਈ ਸੀਗੀ, ਉਹ ਜਗ੍ਹਾ ਕੋਈ ਵਜ੍ਹਾ ਨੂੰ ਵਧਾਈ ਸੀਗੀ। ਤੇ ਹੁਣ ਆਪਾਂ ਕਲੱਚ ਵੀ ਥੋੜ੍ਹਾ ਜਿਹਾ ਉੱਚਾ ਚੱਕ ਦਾਂਗੇ, ਜਿਵੇਂ ਕਿ ਐ ਇੱਥੇ ਉੱਚਾ ਚੱਕਣਾ ਪਊਗਾ, ਆਪੀ ਸੈਟਿੰਗ ਆ ਜੂ। ਥੋੜ੍ਹੇ ਥੋੜ੍ਹੇ ਬ੍ਰੇਕ ਆਪਾਂ ਚੱਕ ਦਾਂਗੇ, ਫੜੀ ਉਰੋਂ ਇੱਥੇ ਆ ਜਾਣਾ। ਫਿਰ ਉਰੇ ਐਨ ਵਧੀਆ ਇੱਥੇ ਐਨ ਢਾਸ ਲਾ ਕੇ ਬਹਿ ਕੇ ਆਪਾਂ ਐਨ ਵਧੀਆ ਜਿਹੜੀ ਸੈਟਿੰਗ ਬੈਠੂਗੀ। ਆਪਾਂ ਰੇਸ ਲਾ ਦੇਣੀ ਹੈ ਉਰੇ, ਰੇਸ ਉਰੋਂ ਵੀ ਉਰੇ ਜਾਂ ਪੈਰ ਰੱਖ ਕੇ ਐਂ ਦਵੋ ਰੇਸ। ਜਿਹੜਾ ਗੇਅਰ ਆਪਣਾ ਉਹ ਤਾਂ ਐਂ ਸਾਈਡ ਤੇ ਨੂੰ ਨਾ, ਐਂ ਪਿੱਛੇ ਨੂੰ ਘੁੰਮ ਕੇ ਸਾਈਡ ਤੇ ਉਰੇ ਆ ਜਾਣਾ ਆਪਣੇ ਹੱਥ 'ਚ। ਤੇ ਬ੍ਰੇਕ ਚੱਕੇ ਜਾਣੇ ਨੇ ਉੱਪਰ। ਫਿਰ ਜਿਹੜੀ ਆਪਾਂ ਨੇ ਸੀਟ ਦਾ ਕਹਿਣੇ ਆ ਵੀ ਸੀਟ ਦਾ ਔਖਾ ਏ ਬੈਠਣਾ, ਤੇ ਉਹ ਵੀ ਸੈੱਟ ਹੋ ਜਾਊਗਾ। ਬਾਕੀ ਚੈੱਕ ਕਰੋ ਉੱਪਰੋਂ ਪੈਰ ਦਾ। ਐਨ ਓਕੇ ਲੱਗ ਰਿਹਾ ਹੁਣ ਤਾਂ ਟਰੈਕਟਰ ਪੂਰਾ।